ਤੇ ਫਿਰ ਜੇ ਇਸ ਤੋਂ ਬਾਅਦ ਅਸੀਂ ਬੋਲਣਾ ਹੀ ਨਹੀਂ ਤੇ ਅਸੀਂ ਕਿਹੜਾ, ਸਾਡੀ ਕਿਹੜੀ ਕੋਈ ਤਨਖਾਹ ਬੰਦ ਹੁੰਦੀ ਹੈ ਵੀ ਜਿਹੜੀ ਕੋਈ ਉੱਥੇ ਤਨਖਾਹ ਬੰਦ ਹੁੰਦੀ ਹੈ, ਜੋ ਕੋਈ ਵੀ ਮਾਲਕ ਕਵੇ ਤੇ ਉਵੇਂ ਕਰਨਾ। ਉਹ ਉਹ ਭਾਵੇਂ ਜੇ ਕਿਤੇ ਨੁਕਸ ਪਾਰਟੀ ਦੇ ਬਾਕੀ ਕੰਮ ਕਰਨ ਵਾਲਿਆਂ ਦੇ ਨਾਲ ਨਾਲ ਖੁਦ ਪ੍ਰਧਾਨ ਸਾਹਿਬ 'ਚ ਵੀ ਹੋਣ, ਤਾਂ ਮੇਰਾ ਖਿਆਲ ਹੈ ਕਿ ਸਾਨੂੰ ਕੋਈ ਨਾ ਕੋਈ ਤਾਂ ਉਹਦੇ 'ਚ।
ਪਰ ਹੈਰਾਨੀ ਉਦੋਂ ਹੋਈ ਜਦੋਂ ਤੁਸੀਂ ਪੋਸਟ ਡਿਲੀਟ ਕਰ ਦਿੱਤੀ। ਕੋਈ ਪ੍ਰੈਸ਼ਰ ਆਇਆ, ਪਾਰਟੀ ਵੱਲੋਂ ਕੁਝ ਕਿਹਾ ਗਿਆ?
ਨਹੀਂ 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 ਨਹੀਂ, ਇੰਨੀ ਜੁਰਤ ਕਿਸੇ ਦੀ ਹੈ ਨਹੀਂ ਕਿ ਮੇਰੇ ਤੇ ਕੋਈ ਪ੍ਰੈਸ਼ਰ ਪਾਵੇ।
ਹੂੰ।
ਇਹਨਾਂ ਦਾ ਸੁਭਾਅ ਹੈ, ਮਤਲਬ ਇਹ ਸਮਝਦੇ ਆ ਵੀ ਇਹ ਜੇ ਮਤਲਬ ਕੀ ਕਹਿੰਦੇ ਹੁੰਦੇ ਆ, ਮੈਂ ਹੁਣ ਜ਼ੁਬਾਨ 'ਚ ਨਹੀਂ ਲਿਆਉਣਾ ਚਾਹੁੰਦਾ, ਉਹਨਾਂ ਨੂੰ ਲੱਗਦਾ ਇਹ ਜੇ ਵੀ ਭੌਂਕਦੇ ਫਿਰਦੇ ਆ, ਕੀ ਫਰਕ ਪੈਂਦਾ। ਪਰ ਮੈਂ ਕਹਿਣਾ ਕਿ ਵੱਡੀਆਂ ਤਬਦੀਲੀਆਂ ਦੀ ਲੋੜ ਹੈ ਤਾਂ ਪਾਰਟੀ ਚੱਲਣੀ ਹੈ, ਨਹੀਂ ਤਾਂ ਪ੍ਰਾਈਵੇਟ ਕੰਪਨੀਆਂ ਵਾਂਗੂ ਅਸੀਂ ਆਪਦੇ ਘਰੇ ਖੁਸ਼ ਜਿੰਨਾ ਮਰਜ਼ੀ ਹੋਈਏ ਜਾਈਏ, ਲੋਕ ਜਦੋਂ ਸਾਡੇ ਨਾਲ ਹੀ ਨਹੀਂ ਰਹਿਣੇ ਤਾਂ ਫਿਰ ਕੀ।
ਸਰ, ਅਕਾਲੀ ਦਲ ਤੋਂ ਤੁਸੀਂ ਇੰਨੀ ਦੂਰੀ ਅਚਾਨਕ ਕਿਉਂ ਬਣਾ ਲਈ ਹੈ? ਕਿ ਪਾਰਟੀ ਦਾ ਜੋ ਡਿੱਗਦਾ ਗ੍ਰਾਫ ਹੈ ਉਸ ਵੱਲ ਦੇਖ ਕੇ ਤੁਹਾਨੂੰ ਲੱਗਾ?
ਨਹੀਂ, ਮੇਰਾ ਖਿਆਲ ਹੈ ਕਿ ਸ਼ਾਇਦ ਤੁਹਾਡੇ ਕੋਲ ਗਲਤ ਇਨਫੋਰਮੇਸ਼ਨ ਹੋਵੇ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਕੋਈ ਦੂਰੀ ਨਹੀਂ ਬਣਾਈ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਾਂ। ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਲੀਡਰ ਸਾਹਿਬਾਨਾਂ ਨਾਲ ਮੈਂ ਪਰਸਨਲੀ ਜਾ ਕੇ ਗੱਲਬਾਤ ਕਰ ਰਿਹਾ, ਔਰ ਇਹਦੇ ਵਿੱਚੋਂ ਕਿਵੇਂ ਅਸੀਂ ਜਿਹੜਾ ਲੀਡਰਸ਼ਿਪ ਦਾ ਜਾਂ ਦੂਸਰਾ ਤੀਸਰਾ ਕ੍ਰਾਈਸਿਸ ਆਇਆ, ਇਹਦੇ ਚੋਂ ਅਸੀਂ ਕਿਵੇਂ ਨਿਕਲਣਾ, ਅਸੀਂ ਤਾਂ ਹਾਲੇ ਮੰਥਨ ਕਰ ਰਹੇ ਹਾਂ। ਇਸ ਕਰਕੇ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ 'ਚ ਕੋਈ ਚੰਗੇ ਹੱਲ ਨਿਕਲਣਗੇ।
ਨਹੀਂ, ਜੋ ਤੁਸੀਂ ਕੱਲ੍ਹ ਪੋਸਟ ਪਾਇਆ ਸੀ, ਜੋ ਤੁਸੀਂ ਆਪਣੀ ਪਾਰਟੀ ਦੇ ਤੰਜ ਕੱਸਿਆ ਸੀ ਕਿ ਸੰਕਟ ਦੀ ਘੜੀ 'ਚ ਆਪਣੇ ਸੰਕਟ ਮੋਚਕ ਬੰਟੀ ਰੋਮਾਣਾ, ਰੋਜ਼ੀ ਬਰਕੰਦੀ ਤੇ ਨੋਨੀ ਮਾਨ ਹੋਰਾਂ ਨੂੰ ਪਿਛਲੇ ਦੋ ਦਿਨ ਤੋਂ ਦਿੱਲੀ ਬੁਲਾਇਆ ਹੋਇਆ ਹੈ, ਤੁਸੀਂ ਆਪਣੇ ਪ੍ਰਧਾਨ ਸਾਹਿਬ ਤੇ ਸਵਾਲ ਚੁੱਕ ਰਹੇ ਸੀ। ਹਾਲਾਂਕਿ ਹੁਣ ਤੁਸੀਂ ਪੋਸਟ ਚਾਹੇ ਡਿਲੀਟ ਕਰ ਚੁੱਕੇ ਹੋ, ਪਰ ਫਿਰ ਵੀ ਸਵਾਲ ਤਾਂ ਮਤਲਬ ਖੜੇ ਹੋ ਹੀ ਰਹੇ ਨੇ ਕਈ।
ਨਹੀਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਜੇ ਕੋਈ ਪਾਰਟੀ 'ਚ ਫੈਸਲਾ ਗਲਤ ਹੁੰਦਾ ਤੇ ਮੈਂ ਮੈਨੂੰ ਹੱਕ ਹੈ ਕਿੰਤੂ ਪਰੰਤੂ ਕਰਨ ਦਾ, ਕਿਉਂਕਿ ਮੈਂ ਬੜੀ ਦੇਰ ਦਾ ਇਸ ਚੀਜ਼ ਨੂੰ ਦੇਖੋ, ਚੌਦਾਂ 'ਚ ਅਸੀਂ ਸਿਰਫ ਚਾਰ ਸੀਟਾਂ ਜਿੱਤੇ ਔਰ ਉਸ ਤੋਂ ਬਾਅਦ ਸਤਾਰਾਂ 'ਚ ਅਸੀਂ ਬਹੁਤ ਬੁਰੀ ਤਰ੍ਹਾਂ ਹਾਰੇ, ਉੱਨੀ 'ਚ ਅਸੀਂ ਸਿਰਫ ਜਿਹੜੀਆਂ ਹੈਗੀਆਂ ਦੋ ਜਿੱਤੇ, ਫਿਰ ਬਾਈ ਆ ਗਿਆ, ਬਾਈ ਦੇ ਵਿੱਚ ਅਸੀਂ ਸਿਰਫ ਤਿੰਨ ਐਮ ਐਲ ਏ ਬਣੇ ਆ, ਫਿਰ ਬਾਈ ਇਲੈਕਸ਼ਨ ਹਾਰੇ ਆ, ਫਿਰ ਉਸ ਤੋਂ ਬਾਅਦ ਚੌਵੀ ਦਾ ਇਲੈਕਸ਼ਨ ਹਾਰੇ ਆ। ਤੇ ਫਿਰ ਜੇ ਇਸ ਤੋਂ ਬਾਅਦ ਅਸੀਂ ਬੋਲਣਾ ਹੀ ਨਹੀਂ ਤੇ ਅਸੀਂ ਕਿਹੜਾ, ਸਾਡੀ ਕਿਹੜੀ ਕੋਈ ਤਨਖਾਹ ਬੰਦ ਹੁੰਦੀ ਹੈ ਵੀ ਜਿਹੜੀ ਕੋਈ ਉੱਥੇ ਤਨਖਾਹ ਬੰਦ ਹੁੰਦੀ ਹੈ, ਜੋ ਕੋਈ ਵੀ ਮਾਲਕ ਕਵੇ ਤੇ ਉਵੇਂ ਕਰਨਾ। ਜੋ ਸਾਨੂੰ ਸੱਚਾਈ ਲੱਗਦੀ ਹੈ, ਅਠਾਰਾਂ ਘੰਟੇ ਲੋਕਾਂ ਦੇ ਨਾਲ ਡੀਲਿੰਗ ਕਰਦੇ ਹਾਂ ਅਸੀਂ, ਜੋ ਲੋਕ ਕਹਿੰਦੇ ਆ ਉਹ ਗੱਲ ਜ਼ਬਾਨ 'ਤੇ ਲਿਆਉਣੀ ਪੈਣੀ ਹੈ। ਜੇ ਪਾਰਟੀ ਨੂੰ ਅਸੀਂ ਤਕੜਾ ਕਰਨਾ ਜਾਂ ਪਾਰਟੀ ਨੂੰ ਬਚਾਉਣਾ, ਉਹ ਉਹ ਭਾਵੇਂ ਜੇ ਕਿਤੇ ਨੁਕਸ ਪਾਰਟੀ ਦੇ ਬਾਕੀ ਕੰਮ ਕਰਨ ਵਾਲਿਆਂ ਦੇ ਨਾਲ ਨਾਲ ਖੁਦ ਪ੍ਰਧਾਨ ਸਾਹਿਬ 'ਚ ਵੀ ਹੋਣ, ਤਾਂ ਮੇਰਾ ਖਿਆਲ ਹੈ ਕਿ ਸਾਨੂੰ ਕੋਈ ਨਾ ਕੋਈ ਤਾਂ ਉਹਦੇ 'ਚ ਸੁਧਾਰ ਕਰਨੇ ਪੈਣੇ।
ਨਹੀਂ, ਬਹੁਤ ਚੰਗੀ ਗੱਲ ਹੈ, ਸਵਾਲ ਚੁੱਕਣੇ ਚਾਹੀਦੇ ਨੇ। ਅਗਰ ਆਪਣੀ ਪਾਰਟੀ ਵੀ ਕੁਝ ਗਲਤ ਕਰਦੀ ਹੈ, ਪ੍ਰਧਾਨ ਸਾਹਿਬ ਕੁਝ ਗਲਤ ਕਰਦੇ, ਸਵਾਲ ਚੁੱਕਣੇ ਚਾਹੀਦੇ। ਪਰ ਹੈਰਾਨੀ ਉਦੋਂ ਹੋਈ ਜਦੋਂ ਤੁਸੀਂ ਪੋਸਟ ਡਿਲੀਟ ਕਰ ਦਿੱਤੀ। ਕੋਈ ਪ੍ਰੈਸ਼ਰ ਆਇਆ, ਪਾਰਟੀ ਵੱਲੋਂ ਕੁਝ ਕਿਹਾ ਗਿਆ?
ਨਹੀਂ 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 ਨਹੀਂ, ਇੰਨੀ ਜੁਰਤ ਕਿਸੇ ਦੀ ਹੈ ਨਹੀਂ ਕਿ ਮੇਰੇ ਤੇ ਕੋਈ ਪ੍ਰੈਸ਼ਰ ਪਾਵੇ। ਮੇਰੇ ਸੱਜਣ ਮਿੱਤਰ ਸੀਗੇ, ਉਹ ਕਹਿੰਦੇ ਛੋਟੀ ਗੱਲ ਲੱਗਦੀ ਹੈ ਜਦੋਂ ਉਹਨਾਂ ਦਾ ਜੀਅ ਨਹੀਂ ਲੱਗਦਾ ਬੰਟੀ ਜਾਂ ਰੋਜ਼ੀ ਬਿਨਾਂ, ਤੇ ਤੁਸੀਂ ਵਾਰ-ਵਾਰ ਕਿਉਂ ਤੰਜ ਕੱਸਦੇ ਹੋ ਵਿਚਾਰਿਆਂ ਤੇ? ਕਿਉਂਕਿ ਹੋ ਸਕਦਾ ਚੰਗੇ ਮਾੜੇ ਸਮੇਂ 'ਚ ਬੰਦਾ ਦਿਲ ਲਵਾਉਣ ਵਾਲਾ ਵੀ ਕੋਈ ਨਾਲ ਚਾਹੀਦਾ, ਉਹ ਦਿਲ ਜ਼ਿਆਦਾ ਚੰਗੀ ਤਰ੍ਹਾਂ ਲਵਾਉਂਦੇ ਹੋਣਗੇ। ਇਸ ਕਰਕੇ ਉਹਨਾਂ ਨੇ ਸਲਾਹ ਦਿੱਤਾ ਕਿ ਆਪਾਂ ਛੋਟੀਆਂ ਗੱਲਾਂ 'ਚ ਨਾ ਪਾਓ, ਆਪਾਂ ਪਾਰਟੀ ਦੀ ਵੱਡੀ ਗੱਲ ਕਰਨ ਲਈ ਸਾਰੇ ਲੀਡਰਾਂ ਨਾਲ ਤਾਲਮੇਲ ਕਰਕੇ ਆਪਾਂ ਅਗਲੇ ਮੁੱਦੇ ਵੱਲ ਨੂੰ ਵਧੀਏ।
ਇਹਨਾਂ ਜਿਹੜੇ ਤਿੰਨ ਲੀਡਰਾਂ ਦਾ ਤੁਸੀਂ ਨਾਮ ਲਿਆ ਹੈ, ਕੀ ਲੱਗਦਾ ਹੈ ਕਿ ਪਾਰਟੀ ਨੂੰ ਇੰਨਾ ਕਰਾ ਨੁਕਸਾਨ ਹੋਇਆ?
ਮੇਰਾ ਖਿਆਲ ਹੈ ਕਿ ਮੇਰੇ ਨਾਲੋਂ ਬਿਹਤਰ ਤੁਸੀਂ ਤੇ ਜਿਹੜੇ ਤੁਹਾਡੇ ਸਰੋਤੇ ਆ ਉਹ ਜਾਣਦੇ ਆ ਕਿ ਸਾਡੀ ਪਾਰਟੀ ਦਾ ਜੇ ਜਿਹੜਾ ਵੋਟ ਬੈਂਕ ਹੈ ਪੰਤਾਲੀ ਛਿਆਲੀ ਪਰਸੈਂਟ 'ਤੇ ਵੀ ਰਿਹਾ ਤੇ ਅੱਜ ਤੇਰਾਂ ਚੌਦਾਂ ਪਰਸੈਂਟ 'ਤੇ ਆਇਆ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਹੈ। ਚੰਡੀਗੜ੍ਹ ਅਸੀਂ ਉੱਚੇ ਹੋ ਹੋ ਕੇ ਨਾਅਰੇ ਮਾਰ ਮਾਰ ਕੇ ਮੰਗਦੇ ਹਾਂ, ਕੋਈ ਮੈਨੀਫੈਸਟੋ ਕੱਢ ਲਓ, ਚੰਡੀਗੜ੍ਹ ਦਾ ਮੁੱਦਾ ਵਿੱਚ ਹੁੰਦਾ ਤੇ ਡੁੱਬ ਕੇ ਮਰਨ ਲਈ ਸਾਡੇ ਕੋਲੇ ਪਾਣੀ ਚੁੱਲੂ ਭਰ ਨਹੀਂ ਮਿਲਦਾ ਕਿ ਅਸੀਂ ਚੰਡੀਗੜ੍ਹ ਤੋਂ ਉਮੀਦਵਾਰ ਵੀ ਨਹੀਂ ਖੜ੍ਹਾ ਕਰ ਸਕੇ। ਇਹਨਾਂ ਚੀਜ਼ਾਂ ਬਾਰੇ ਸਿਰ ਤਾਂ ਜੋੜਨਾ ਪੈਣਾ ਨਾ। ਜਿਹੜੇ ਲੋਕ ਮੰਨ ਲਓ ਇਸ ਗੱਲ ਦੀ ਆਵਾਜ਼ ਨਹੀਂ ਉਠਾਉਂਦੇ, ਮੈਂ ਤਾਂ ਸਮੁੱਚੀ ਲੀਡਰਸ਼ਿਪ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਕਿ ਉੱਠ ਕੇ ਖੜ੍ਹੇ ਹੋਣਾ ਪੈਣਾ। ਇਹ ਕੋਈ ਤਰੀਕਾ ਨਹੀਂ ਹੈ ਕਿ ਅਸੀਂ ਆਪਦੇ ਹੱਥੀਂ ਪਾਰਟੀ ਨੂੰ ਮਾਰ ਕੇ, ਤੇ ਕਿਸੇ ਦੀ ਪੰਜ ਸਾਲ ਉਮਰ ਹੈ, ਕਿਸੇ ਦੀ ਦਸ ਸਾਲ ਹੈ, ਕਿਸੇ ਦੀ ਪੰਦਰਾਂ ਸਾਲ ਹੈ, ਤੇ ਇਤਿਹਾਸ ਲਿਖਿਆ ਜਾਣਾ, ਸਾਡੇ ਮੱਥੇ 'ਤੇ ਕਲੰਕ ਲੱਗਣਾ ਕਿ ਇਹਨਾਂ ਲੋਕਾਂ ਵੇਲੇ ਪਾਰਟੀ ਮਰੀ ਹੈ।
ਪਰ ਜ਼ਿੰਮੇਵਾਰੀ ਤਾਂ ਪ੍ਰਧਾਨ ਸਾਹਿਬ ਦੀ ਬਣਦੀ ਹੈ, ਸੁਖਬੀਰ ਸਿੰਘ ਬਾਦਲ ਦੀ ਬਣਦੀ ਹੈ। ਕੋਰ ਕਮੇਟੀ ਦੀ ਜਿਸ ਦਿਨ ਬੈਠਕ ਸੀ ਉਸ ਦਿਨ ਹੀ ਤੁਹਾਡਾ ਇੱਕ ਪੋਸਟ ਜੋ ਹੈ ਉਹ ਸਾਹਮਣੇ ਆਉਂਦਾ ਹੈ ਤੇ ਹੁਣ ਇਹ ਦੂਜਾ ਪੋਸਟ ਹਾਲਾਂਕਿ ਤੁਸੀਂ ਡਿਲੀਟ ਕਰ ਦਿੱਤਾ, ਪਰ ਫਿਰ ਕੀ ਲੱਗਦਾ ਕਿ ਸੁਖਬੀਰ ਬਾਦਲ ਤੁਹਾਡੀਆਂ ਸ਼ਿਕਾਇਤਾਂ ਨੂੰ, ਤੁਹਾਡੇ ਰੋਸਿਆਂ ਨੂੰ ਸੁਣ ਸੁਣ ਨਹੀਂ ਰਹੇ?
ਕਈ ਵਾਰੀ ਇਹ ਹੁੰਦਾ ਕਿ ਜੇ ਨਜ਼ਰਅੰਦਾਜ਼ ਕੀਤੀ ਹੈ ਗੱਲ ਤੇ ਤਾਂ ਹੀ ਤੇ ਇੱਥੋਂ ਤੱਕ ਗੱਲ ਆਈ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਜੇ ਇਕੱਲੇ ਦੀ ਮੇਰੀ ਆਵਾਜ਼ ਨਹੀਂ ਸੁਣੀ ਤੇ ਮੈਂ ਦਸ ਵੀਹ ਤੀਹ ਲੀਡਰ ਹੋਰ ਇਕੱਠੇ ਕਰੂੰਗਾ ਤੇ ਸੁਣਨੀ ਪੈਣੀ ਹੈ, ਜਾਂ ਕੁਛ ਕੋਈ ਨਾ ਕੋਈ ਬਦਲਾਅ ਜਿਹੜੇ ਆ ਲਿਆਉਣੇ ਪੈਣੇ ਹੈ।
ਕੀ ਲੱਗਦਾ ਸੁਣਨਗੇ? ਤੁਸੀਂ ਤਾਂ ਕਾਫੀ ਲੰਮੇ ਸਮੇਂ ਤੋਂ ਹੂੰ
ਹੰਡਰਡ ਪਰਸੈਂਟ ਸੁਣਾਵਾਂਗੇ ਜੀ। ਮੈਂ ਮੈਂ ਮੇਰੀ ਹਰ ਕੋਸ਼ਿਸ਼ ਹੈ, ਜਦੋਂ ਤੱਕ ਮੇਰੇ 'ਚ ਮਤਲਬ ਇਹ ਦਮ ਹੈਗਾ ਕਿ ਮੈਂ ਕੋਸ਼ਿਸ਼ ਕਰਾਂ ਸੁਧਾਰ ਕਰਨ ਦੀ। ਜਦੋਂ ਮੈਂ ਵੀ ਥੱਕ ਗਿਆ ਤਾਂ ਫਿਰ ਮੈਂ ਜ਼ਰੂਰ ਸਾਰੇ ਪਬਲਿਕ ਤੋਂ ਨੂੰ ਦੱਸ ਕੇ ਮਾਫੀ ਮੰਗ ਲਾਂਗਾ ਜੀ ਮੈਂ ਆਹ ਕੋਸ਼ਿਸ਼ਾਂ ਕੀਤੀਆਂ, ਮੇਰੀਆਂ ਸਿਰ ਨਹੀਂ ਚੜ੍ਹ ਸਕੀਆਂ।
ਕਈ ਵਾਰੀ ਜਿਹੜਾ ਬੰਦਾ ਜਾਂ ਜਿਹੜਾ ਲੀਡਰ ਸਵਾਲ ਚੁੱਕਦਾ ਉਸ ਬਾਰੇ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਬਈ ਇਸ ਦਾ ਆਪਣਾ ਕੋਈ ਲਾਲਚ ਹੋਏਗਾ, ਸ਼ਾਇਦ ਟਿਕਟ ਨਹੀਂ ਮਿਲੀ, ਸ਼ਾਇਦ ਅਹੁਦਾ ਨਹੀਂ ਮਿਲਿਆ, ਜਾਂ ਪ੍ਰਧਾਨ ਸਾਹਿਬ ਇਸ ਨੂੰ ਹੁਣ ਉਨੀ ਵੁੱਕਤ ਨਹੀਂ ਦੇ ਰਹੇ। ਕੀ ਲੱਗਦਾ ਇਸੇ ਕਾਰਨ ਤਾਂ ਨਹੀਂ ਹੈ?
ਦੇਖੋ, ਦੋ ਗੱਲਾਂ ਹੁੰਦੀਆਂ, ਬੁੱਕਤ ਨਾ ਦੇਣਾ ਤਾਂ ਫਿਰ ਅਣਖ 'ਤੇ ਸੱਟ ਵੱਜ ਗਈ ਤਾਂ ਫਿਰ ਤਾਂ ਬੰਦਾ ਬੋਲਦਾ ਹੀ ਹੈ ਨਾ। ਤੇ ਜਿਹਨੇ ਮੰਨ ਲਓ ਕੋਈ ਲਾਲਚ ਹੋਵੇ ਤੇ ਸਾਢੇ ਤਿੰਨ ਏਕੜ ਦੇ ਦਫ਼ਤਰ ਦੇ ਵਿੱਚ, ਉਹ ਪੰਜਾਬ 'ਚ ਕਹਿੰਦੇ ਆ, ਪਤਾ ਨਹੀਂ ਤੁਸੀਂ ਇਸ ਗੱਲ ਨੂੰ ਸਮਝੋ ਕਿ ਨਾ ਸਮਝੋ, ਸਾਢੇ ਤਿੰਨ ਏਕੜ ਦੇ ਵਿੱਚ ਜਿਹੜਾ ਸਾਡਾ ਦਫ਼ਤਰ ਬਣਿਆ ਉਹਦੇ ਧੁੰਨੀ ਦੇ ਵਿੱਚ ਸਭ ਤੋਂ ਵੱਡਾ ਮੇਰਾ ਦਫ਼ਤਰ ਸੀ। ਦਫ਼ ਜਿਹੜੇ ਮੈਥੋਂ ਪਰਲੇ ਪਾਸੇ ਬੈਠਦੇ ਸੀ ਖੁਦ ਪ੍ਰਧਾਨ ਸਾਹਿਬ ਤੇ ਸਾਰੇ, ਉਹ ਵੀ ਸਾਰੇ ਸੁਣਦੇ ਸੀ, ਥੱਲੇ ਵਾਲੇ ਵੀ ਸੁਣਦੇ ਸੀ, ਤੇ ਫਿਰ ਮੈਨੂੰ ਤਾਂ ਰੁਤਬਾ ਵੀ ਸਾਰੇ ਪੰਜਾਬ 'ਚ ਬਹੁਤ ਵੱਡਾ ਮਿਲਿਆ ਸੀ।
ਹੂੰ
ਜੇ ਮੈਂ ਇਕੱਲੇ ਇਸੇ ਚੀਜ਼ ਦਾ ਹੀ ਲਾਲਚ ਲੋਭ ਹੁੰਦਾ ਤੇ ਫਿਰ ਮੈਨੂੰ ਬੋਲਣ ਦੀ ਕੀ ਲੋੜ ਪਈ ਸੀ? ਅੱਜ ਤੁਸੀਂ ਮੈਨੂੰ ਕਿਹਾ ਕਿ ਇੰਟਰਵਿਊ ਰਿਕਾਰਡ ਕਰਨੀ ਹੈ ਤੇ ਮੈਂ ਕਿਹਾ ਜੀ ਹਲੇ ਮੇਰਾ ਕੋਈ ਬੈਠਣ ਦਾ ਟਿਕਾਣਾ ਨਹੀਂ ਮਿਲਿਆ, ਮੈਂ ਇਸ ਕਰਕੇ ਫੋਨ 'ਤੇ ਰਿਕਾਰਡ ਕਰ ਲਓ, ਇਸੇ ਕਰਕੇ ਕਿਹਾ ਨਾ, ਤੇ ਮੈਂ ਖੁਦ ਛੱਡਿਆ ਨਾ।
ਹੂੰ
ਇਹ ਵੱਖਰੀ ਗੱਲ ਹੈ ਕਿ ਬਾਅਦ 'ਚ ਜਿਹੜੇ ਉਹ ਕਿਰਾਏ ਕਹਿ ਲਈਏ ਤਨਖਾਹਦਾਰ ਮੁੰਡਿਆਂ ਤੋਂ ਤਖਤੀ ਤੜਵਾ ਕੇ ਤੇ ਇੱਕ ਆਪਦਾ ਪਤਾ ਨਹੀਂ ਕੀ ਵੱਡੇ ਬਣਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਇਹ ਗੱਲਾਂ ਨਹੀਂ ਹੈ, ਮੈਨੂੰ ਕਿਸੇ ਚੀਜ਼ ਦਾ ਲਾਲਚ ਹਰੇਕ ਪੋਲੀਟੀਕਲ ਬੰਦੇ ਨੂੰ ਹੁੰਦਾ। ਜੇ ਮੇਰਾ ਲਾਲਚ ਪੂਰਾ ਹੁੰਦਾ ਤਾਂ ਅੱਜ ਨੂੰ ਤੀਜੀ ਵਾਰੀ ਮੈਂ ਐਮ ਐਲ ਏ ਬਣਿਆ ਹੁੰਦਾ, ਮੈਨੂੰ ਕੋਈ ਰੋਕ ਨਹੀਂ ਸਕਦਾ ਸੀ।
ਹੂੰ
ਜਿੱਥੋਂ ਮੈਂ ਟਿਕਟ ਮੰਗਦਾ ਸੀ। ਇਹ ਨਹੀਂ ਕਿ ਮੈਨੂੰ ਲਾਲਚ ਨਹੀਂ ਸੀਗਾ, ਅੱਜ ਅੱਗੇ ਵੀ ਲਾਲਚ ਹਮੇਸ਼ਾ ਰਹੂਗਾ। ਜਿਹੜਾ ਬੰਦਾ ਘਰੋਂ ਤੁਰਦਾ ਹੈ ਉਹ ਘਰੋਂ ਫਿਰ ਤੁਰੇ ਹੀ ਕਿਉਂ, ਫਿਰ ਤਾਂ ਬੈੱਡ 'ਤੇ ਪਿਆ ਰਵੇ ਜੇ ਕੋਈ ਲਾਲਚ ਹੀ ਨਾ ਉਹਨੂੰ ਹੋਵੇ। ਉਹਨੂੰ ਲਾਲਚ ਹੁੰਦਾ ਕਿ ਮੈਂ ਅੱਜ ਚੰਗੀ ਰੋਟੀ ਖਾਵਾਂ, ਮੈਂ ਅੱਜ ਦੋ ਪੈਸੇ ਆਪਣੇ ਬੱਚਿਆਂ ਲਈ ਕਮਾਵਾਂ।
ਪਰ ਇੱਕ ਹਫ਼ਤੇ ਤੋਂ ਵੱਧ ਦਾ ਤਕਰੀਬਨ ਸਮਾਂ ਹੋ ਗਿਆ, ਕੁਝ ਦਿਨ ਹੋ ਚੁੱਕੇ ਤੁਸੀਂ ਪੋਸਟ ਪਾਈ, ਨਾਰਾਜ਼ਗੀ ਆਪਣੀ ਜ਼ਾਹਰ ਕੀਤੀ। ਅਸੀਂ ਇਹ ਵੀ ਮੰਨਦੇ ਹਾਂ ਕਿ ਤੁਸੀਂ ਪਹਿਲਾਂ ਪਾਰਟੀ ਦੇ ਅੰਦਰ ਹੀ ਰੱਖੀ ਹੋਵੇਗੀ ਤੇ ਉਸ ਤੋਂ ਬਾਅਦ ਤੁਸੀਂ ਸੋਸ਼ਲ ਮੀਡੀਆ ਦਾ ਸਹਾਰਾ ਲਿਆ ਹੋਵੇਗਾ। ਤੇ ਕੀ ਲੱਗਦਾ ਅਜੇ ਤੱਕ ਪ੍ਰਧਾਨ ਸਾਹਿਬ ਵੱਲੋਂ ਕੋਈ ਪਹਿਲ ਹੋਈ ਹੈ ਕਿ ਉਹਨਾਂ ਨੂੰ ਅਹਿਸਾਸ ਹੈ ਕਿ ਪਾਰਟੀ ਦਾ ਗ੍ਰਾਫ ਡਿੱਗਦਾ ਜਾ ਰਿਹਾ, ਕੀ ਗਲਤੀਆਂ ਹੋਈਆਂ ਨੇ, ਉਹ ਚਿੰਤਨ ਮੰਥਨ ਕਰ ਰਹੇ ਨੇ?
ਨਹੀਂ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਗੱਲ ਨੂੰ ਸਮਝਦੇ ਵੀ ਹੋਣਗੇ ਜਾਂ ਸਮਝਦੇ ਆ। ਇਸ ਕਰਕੇ ਉਹ ਨਹੀਂ ਸਮਝ ਰਹੇ, ਤਾਂ ਹੀ ਤਾਂ ਇਹਨਾਂ ਹਾਲਾਤਾਂ ਤੱਕ ਗੱਲ ਆਈ।
ਤੇ ਤੁਸੀਂ ਪਾਰਟੀ ਦੇ ਨਾਲ ਬਣੇ ਰਹੋਗੇ ਜਾਂ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਹੰਡਰਡ ਪਰਸੈਂਟ ਮੇਰੀ ਮੇਰੀ ਹਰ ਕੋਸ਼ ਹਰ ਕੋਸ਼ਿਸ਼ ਰਹੇਗੀ ਕਿ ਮੈਂ ਸਾਰੇ ਲੀਡਰਸ਼ਿਪ ਨੂੰ ਨਾਲ ਲੈ ਕੇ ਕੁਛ ਨਾ ਕੁਛ ਸੁਧਾਰ ਕਰਾਵਾਂ।
ਅਗਲਾ ਪਲਾਨ ਕੀ ਰਹੇਗਾ ਅਗਰ ਪੰਜ ਦਿਨ ਤੱਕ ਪਾਰਟੀ ਨਹੀਂ ਸੁਣਦੀ ਤੁਹਾਡਾ?
ਨਹੀਂ, ਕੋਈ ਮੈਂ ਦਿਨ ਬੰਨ੍ਹਦਾ ਹੀ ਨਹੀਂ ਜੀ। ਮੈਂ ਤਾਂ ਹੋ ਸਕਦਾ ਮੈਨੂੰ ਮਹੀਨਿਆਂ ਬੱਧੀ, ਸਾਲਾਂ ਬੱਧੀ ਮੱਥਾ ਮਾਰਨਾ ਪਿਆ। ਉਹ ਕਹਿੰਦੇ ਸੀ ਪਹਾੜ ਨੂੰ ਕਿਸੇ ਨੇ ਮੱਥਾ ਲਾ ਲਿਆ ਸੀ, ਧੱਕਿਆ ਗਿਆ ਭਾਵੇਂ ਨਾ ਗਿਆ, ਮੈਂ ਕੋਸ਼ਿਸ਼ ਤਾਂ ਕਰਦਾ ਰਹੂੰਗਾ।
ਹੂੰ ਤੇ ਅਜੇ ਤੱਕ ਕੋਈ ਗੱਲ ਨਹੀਂ ਹੋਈ ਤੁਹਾਡੀ ਪ੍ਰਧਾਨ ਸਾਹਿਬ ਦੇ ਨਾਲ ਇਸ ਬਾਬਤ?
ਨਾ ਜੀ, ਨਾ ਨਾ। ਉਹ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ, ਇਹਨਾਂ ਦਾ ਸੁਭਾਅ ਹੈ, ਮਤਲਬ ਇਹ ਸਮਝਦੇ ਆ ਵੀ ਇਹ ਜੇ ਮਤਲਬ ਕੀ ਕਹਿੰਦੇ ਹੁੰਦੇ ਆ, ਮੈਂ ਹੁਣ ਜ਼ੁਬਾਨ 'ਚ ਨਹੀਂ ਲਿਆਉਣਾ ਚਾਹੁੰਦਾ।
ਹੂੰ
ਉਹਨਾਂ ਨੂੰ ਲੱਗਦਾ ਇਹ ਜੇ ਵੀ ਭੌਂਕਦੇ ਫਿਰਦੇ ਆ, ਕੀ ਫਰਕ ਪੈਂਦਾ, ਕਿਉਂਕਿ ਸਾਰੇ ਤਨਖਾਹਦਾਰ ਬੰਦੇ ਆ, ਇਕੱਲਾ ਮੈਂ ਹੀ ਬਿਨਾਂ ਤਨਖਾਹ ਤੋਂ ਸੀ। ਬਿਨਾਂ ਤਨਖਾਹ ਵਾਲਾ ਹੀ ਬੰਦਾ ਬੋਲ ਸਕਦਾ, ਇੱਕ ਤਨਖਾਹ ਵਾਲਾ ਮੇਰੀ ਥਾਂ 'ਤੇ ਕੋਈ ਹੋਰ ਆ ਜਾਊਗਾ, ਕੀ ਫਰਕ ਪੈਣ ਲੱਗਾ।
ਪ੍ਰਧਾਨ ਸਾਹਿਬ ਦੀ ਕੀ ਗਲਤੀ ਲੱਗਦੀ ਹੈ ਤੁਹਾਨੂੰ?
ਮੈਂ ਤੇ ਦੇਖੋ ਦੋ ਬੇਨਤੀਆਂ ਨੇ ਕਿ ਜੇ ਮੈਨੇਜਮੈਂਟ ਦੇ ਵਿੱਚ ਜੇ ਕਿਤੇ ਕੋਈ ਕਿਸੇ ਗੱਲ ਦੇ ਵਿੱਚ ਨਿਗਾਰ ਆ ਰਿਹਾ ਤੇ ਉਹਨਾਂ ਨੂੰ ਖੁਦ ਨੂੰ ਜ਼ਿੰਮੇਵਾਰੀ ਲੈਣੀ ਪਊ, ਕਿਸੇ ਤੀਜੇ ਬੰਦੇ ਦੀ ਜ਼ਿੰਮੇਵਾਰੀ ਨਾਲ ਤਾਂ ਨਹੀਂ ਗੱਲ ਚੱਲਣੀ। ਹਾਂ, ਮੇਰੇ ਹਿੱਸੇ ਵੀ ਆ ਸਕਦੀ ਹੈ ਜੇ ਉਹ ਸੋਚਣ ਵੀ ਠੀਕ ਹੈ, ਆਪਾਂ ਜਿਹੜੀ ਪੱਚੀ ਤੀਹ ਬੰਦਿਆਂ ਦੀ ਸਾਰੀ ਟੀਮ ਹੈ, ਆਪਾਂ ਸਾਰੀ ਪਾਸੇ ਹਟ ਜਾਈਏ ਤੇ ਨਵੇਂ ਸਿਰੋਂ ਕੰਮ ਕਰਨ, ਅਸੀਂ ਵੀ ਉਸੇ ਥਾਂ 'ਤੇ ਬਹਿਣ ਨੂੰ ਤਿਆਰ ਹੈ। ਸਾਨੂੰ ਕੀ ਪ੍ਰੋਬਲਮ ਹੈਗੀ ਹੈ? ਜੇ ਮੈਂ ਐਡਾ ਵੱਡੀ ਪਦਵੀ ਸਾਰਾ ਕੁਝ ਛੱਡ ਕੇ ਮੈਂ ਰੌਲਾ ਪਾਉਣ ਲੱਗਿਆ ਤੇ ਮੈਂ ਤਾਂ ਪਹਿਲਾਂ ਹੀ ਸਮਝ ਲਓ ਇੱਕ ਕਿਸਮ ਦਾ ਤਿਆਗ ਕਰਤਾ। ਸਾਰੇ ਹੀ ਕਰਨ, ਜਿਹੜੇ ਅਸੀਂ ਪਿਛਲੇ ਪੰਦਰਾਂ ਸਾਲ ਤੋਂ ਸਾਰੇ ਬੰਦੇ ਕੰਮ ਕਰਦੇ ਹਾਂ, ਸਾਡੀ ਟੀਮ ਨੂੰ ਬਦਲ ਜਾਣਾ ਚਾਹੀਦਾ, ਸਾਨੂੰ ਹੋਰ ਕਿਤੇ ਕੰਮ ਕਰਨਾ ਚਾਹੀਦਾ, ਨਵੀਂ ਨੂੰ ਮੂਹਰੇ ਲਾ ਲੈਣਾ ਚਾਹੀਦਾ।
ਨਹੀਂ, ਕੀ ਲੱਗਦਾ, ਕਈ ਤਾਂ ਇਹ ਵੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ, ਅਸਤੀਫਾ ਦੇ ਦੇਣਾ ਚਾਹੀਦਾ, ਕਿ ਤੁਸੀਂ ਵੀ ਇਸ ਨਾਲ ਵਾਕਿਫ?
ਮੈਂ ਮੈਂ ਤਾਂ ਹਾਲੇ ਨਾ ਆਪਦੀ ਪੋਸਟ 'ਚ ਲਿਖਿਆ ਇਹ ਗੱਲ, ਨਾ ਮੈਂ ਆਪਦੇ ਮੂੰਹੋਂ ਇਹ ਗੱਲ ਕਹਿਣਾ, ਮਤਲਬ ਪਰ ਮੈਂ ਕਹਿਣਾ ਕਿ ਵੱਡੀਆਂ ਤਬਦੀਲੀਆਂ ਦੀ ਲੋੜ ਹੈ ਤਾਂ ਪਾਰਟੀ ਚੱਲਣੀ ਹੈ, ਨਹੀਂ ਤਾਂ ਪ੍ਰਾਈਵੇਟ ਕੰਪਨੀਆਂ ਵਾਂਗੂ ਅਸੀਂ ਆਪਦੇ ਘਰੇ ਖੁਸ਼ ਜਿੰਨਾ ਮਰਜ਼ੀ ਹੋਈਏ ਜਾਈਏ, ਲੋਕ ਜਦੋਂ ਸਾਡੇ ਨਾਲ ਹੀ ਨਹੀਂ ਰਹਿਣੇ ਤਾਂ ਫਿਰ ਕੀ ਫਾਇਦਾ ਹੋਣਾ।
ਹੂੰ ਹੂੰ ਨਹੀਂ, ਮਤਲਬ ਵੱਡੀ ਤਬਦੀਲੀ 'ਚ ਕੀ ਤੁਹਾਨੂੰ ਲੱਗਦਾ ਕਿ ਪ੍ਰਧਾਨ ਸਾਹਿਬ ਦੀ ਕੁਰਸੀ ਦੇ ਲਈ ਸੁਖਬੀਰ ਸਿੰਘ ਬਾਦਲ ਹੀ ਠੀਕ ਨੇ ਕਿ ਕੋਈ ਨਵਾਂ ਪ੍ਰਧਾਨ ਆਉਣਾ ਚਾਹੀਦਾ, ਕਿਸੇ ਹੋਰ ਨੂੰ ਜ਼ਿੰਮੇਵਾਰੀ ਮਿਲਣੀ?
ਮੈਂ ਤੇ ਪੰਜ ਪ੍ਰਧਾਨੀ ਦਾ ਕਨਸੈਪਟ ਦਿੱਤਾ ਜੀ ਆਪਦਾ। ਪੰਜ ਪ੍ਰਧਾਨੀ ਦੇ ਵਿੱਚ ਇੱਕ ਇਹ ਵੀ ਨਹੀਂ ਹੋ ਸਕਦਾ ਵੀ ਚੱਲ ਇੱਕ ਬੰਦਾ ਗਲਤ ਹੋ ਸਕਦਾ, ਦੋ ਹੋ ਸਕਦੇ ਆ, ਫੈਸਲੇ ਯੂਨੈਨੀਮਸਲੀ ਨਾਲ ਹੋ ਜਾਣਗੇ।
ਜੀ
ਮਤਲਬ ਕੋਈ ਕੁਛ ਤਾਂ ਨਵਾਂ ਕਰਨਾ ਪਏਗਾ ਨਾ, ਇਹ ਇਹ ਕਿਵੇਂ ਚੱਲੇਗਾ ਕੰਮ ਤੁਸੀਂ?
ਠੀਕ ਹੈ, ਬਹੁਤ ਬਹੁਤ ਧੰਨਵਾਦ ਚਰਨਜੀਤ ਜੀ ਗੱਲਬਾਤ ਕਰਨ ਦੇ ਲਈ।
ਜੀ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਜੀ।